ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਖਨੌਰੀ ਬਾਰਡਰ ਦੇ ਉੱਤੇ ਡੇਰਾ ਜਮਾਇਆ ਹੈ, ਉੱਥੇ Haryana ਡੱਬਵਾਲੀ ਬਾਰਡਰ ਦੇ ਉੱਤੇ ਵੀ ਬੇਸ਼ੱਕ Haryana ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਰੋਕਣ ਲਈ ਪੁਖਤਾ ਇੰਤਜ਼ਾਮ ਕੀਤੇ ਹੋਏ ਸੀਗੇ। ਅੱਜ ਜਿਹੜਾ ਹੈਗਾ ਇਸ ਹਰਿਆਣੇ ਦੇ ਬਾਰਡਰ ਦੇ ਡੂਮ ਵਾਲੀ ਦੇ ਉੱਤੇ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੈਗੀਆਂ। ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਨੇ ਜਿਹੜਾ ਅੱਜ Haryana ਡੱਬਵਾਲੀ ਬਾਰਡਰ ਦੇ ਉੱਤੇ ਵੀ ਡੇਰਾ ਜਮਾ ਲਿਆ ਹੈਗਾ, ਕਿਉਂਕਿ ਇਹਨਾਂ ਦੀ ਉਡੀਕ ਹੈਗੀ ਆ ਜਦੋਂ ਕੋਈ ਸੰਯੁਕਤ ਮੋਰਚੇ ਦੀ ਕੋਈ ਕਾਲ ਆਉਂਦੀ ਹੈ ਤਾਂ ਤੁਰੰਤ ਹੀ ਐਕਸ਼ਨ ਲਿਆ ਜਾਊਗਾ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਤਿਆਰ ਹੈ। ਸਾਡੇ ਨਾਲ ਕਿਸਾਨ ਜਥੇਬੰਦੀਆਂ ਮੌਜੂਦ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਜਿਹੜਾ ਹੈਗਾ Haryana ਬਾਰਡਰ ਦੇ ਉੱਤੇ ਧਰਨਾ ਦਿੱਤਾ ਜਾ ਰਿਹਾ ਹੈਗਾ, ਕੀ ਕਾਲ, ਕਿਸ ਤਰ੍ਹਾਂ ਦੀ ਕਾਲ ਦੀ ਉਡੀਕ ਕੀਤੀ ਜਾ ਰਹੀ ਹੈ, ਕਿਹੜੇ ਕਿਹੜੀਆਂ ਜਥੇਬੰਦੀਆਂ ਸ਼ਿਰਕਤ ਕਰ
ਇੱਥੇ ਤਕਰੀਬਨ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਤੇ ਇਸ ਕਰਕੇ ਸੰਯੁਕਤ ਮੋਰਚੇ ਜਿਹੜੀ ਅੱਜ ਦੀ ਕਾਲ ਸੀ, ਉਹ ਸੀਗੀ ਬੀਜੇਪੀ ਦੇ ਜਿਹੜੇ ਕੋਈ ਵਿਧਾਇਕ ਹੈ, ਐਮਪੀ ਹੈ ਜਾਂ ਕੋਈ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਹੈ ਜਾਂ ਕੋਈ ਹੋਰ ਇਹਨਾਂ ਦੇ Punjab ਦੇ ਲੀਡਰ ਹੈ, ਵੀ ਉਹਨਾਂ ਦੇ ਘਰ ਘੇਰਨੇ ਆ। ਉਸ ਤੋਂ ਅੱਗੇ ਵੱਧਦੇ ਹੋਏ ਜਦੋਂ ਇਹ ਸਾਨੂੰ ਇਹ ਲੱਗਿਆ ਵੀ ਇੱਧਰਲਾ ਬਾਰਡਰ ਖਾਲੀ ਹੈ, ਤਾਂ ਕਰਕੇ ਫਿਰ ਅਸੀਂ ਇੱਧਰ ਸਾਡੀ ਇੱਧਰ ਸੰਗਤ ਬਲਾਕ ਨੇ ਇੱਕ ਉਪਰਾਲਾ ਕੀਤਾ ਵੀ ਕੋਈ ਜਮਾਵੜਾ ਇੱਥੇ ਇਕੱਠਾ ਕੀਤਾ ਜਾਵੇ। ਹੁਣ ਉਹ ਸਾਡੀ ਸਾਰੀ ਜਥੇਬੰਦੀਆਂ ਨਾਲ ਅੱਜ ਜਿਹੜੀ ਮੀਟਿੰਗਾਂ ਚੱਲ ਰਹੀ ਹੈ ਤੇ ਉਹਨਾਂ 'ਚੋਂ ਜਿੰਨੀਆਂ ਵੀ ਇੱਧਰ ਦੀਆਂ ਮੁਕਤਸਰ ਜ਼ਿਲ੍ਹੇ 'ਚ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਮੀਟਿੰਗ ਕਰਕੇ ਉਹ ਸਾਰੀਆਂ ਜਿਹੜਾ ਇੱਥੇ ਜਮਾਵੜਾ ਇਹਦਾ ਮੁਕਤਸਰ ਜ਼ਿਲ੍ਹੇ ਵਾਲਾ ਇੱਧਰ ਨੂੰ ਲੈ ਕੇ ਆਵਾਂਗੇ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਸ਼ਿਰਕਤ ਕਰਨ ਜਾ ਰਹੀਆਂ ਅੱਜ?
ਇੱਥੇ ਦਸ ਗਿਆਰਾਂ ਜਥੇਬੰਦੀਆਂ ਮੁਕਤਸਰ ਦੇ ਵਿੱਚ ਤਕਰੀਬਨ ਅੱਜ ਚਾਰ ਕੁ ਤਾਂ ਇੱਥੇ ਪਹੁੰਚੀਆਂ ਹੋਈਆਂ। ਉਹਨਾਂ ਚਾਰਾਂ ਚੋਂ ਜਿਵੇਂ ਕ੍ਰਾਂਤੀਕਾਰੀ ਯੂਨੀਅਨ ਹੈ ਦਰਸ਼ਨਪਾਲ ਵਾਲੀ, ਉਹਨਾਂ ਚੋਂ ਕੁੱਲ ਹਿੰਦ ਕਿਸਾਨ ਸਭਾ ਹੈ ਤੇ ਉਹਨਾਂ ਚੋਂ ਇੱਕ ਰੁਲਦੂ ਸਿੰਘ ਮਾਨਸਾ ਵਾਲੀ ਹੈ Punjab ਕਿਸਾਨ ਯੂਨੀਅਨ ਤੇ ਡਕੌਂਦਾ। ਇਹ ਅੱਜ ਕਿਹੜਾ ਚਾਰ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਬਾਕੀ ਹਰਿਆਣੇ ਦੀਆਂ ਕੁਛ ਰਾਜਸਥਾਨ ਦੀਆਂ ਜਿਹੜੀਆਂ ਜਥੇਬੰਦੀਆਂ ਉਹ ਇੱਥੇ ਜਿਹੜੀਆਂ ਇੱਥੇ ਸ਼ਿਰਕਤ ਕਰਨਗੀਆਂ। ਇੱਧਰੋਂ ਜਿਹੜਾ ਇੱਥੇ ਇਕੱਠੇ ਹੋ ਕੇ ਤੇ ਜਿਹੜਾ ਦਿੱਲੀ ਕੂਚ ਦਾ ਇੱਧਰ ਦੀ ਬਣਾਵਾਂਗੇ ਡੱਬਵਾਲੀ ਬਾਰਡਰ ਤੋਂ, ਤੇ ਉਹਨਾਂ ਨੂੰ ਸਾਰਿਆਂ ਨਾਲ ਸੰਪਰਕ 'ਚ ਹੈ। ਇਵੇਂ ਫਾਜ਼ਿਲਕਾ ਵਾਲੇ, ਫਿਰੋਜ਼ਪੁਰ ਵਾਲੇ, ਉਹ ਸਾਰੇ ਇੱਧਰ ਨੂੰ ਹੋਣਗੇ ਕਿਰਾਂ ਜਦੋਂ ਕੋਈ ਕਾਲ ਆਉਂਦੀ ਹੈ ਸੰਯੁਕਤ ਮੋਰਚੇ ਦੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਆ, ਪਰ ਜਿਹੜਾ Haryana ਡੱਬਵਾਲੀ ਦਾ ਬਾਰਡਰ ਜਿਹੜਾ ਸੁੰਨਾ ਪਿਆ ਸੀਗਾ। ਹੁਣ ਡਕੌਂਦਾ ਯੂਨੀਅਨ ਨੇ ਜਿਹੜਾ ਹੈਗਾ ਕਿਸਾਨ ਯੂਨੀਅਨ ਇੱਥੇ ਹੋਈ ਸੀ ਇਕੱਠੀ, ਉਹਦੇ ਨਾਲ ਹੋਰ ਕਿਸਾਨ ਯੂਨੀਅਨ ਜਥੇਬੰਦੀਆਂ ਵੀ ਆ ਰਹੀਆਂ ਹੈਗੀਆਂ। ਸਾਡੇ ਨਾਲ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਜਿਹੜਾ ਹੈਗਾ ਬਾਰਡਰ ਦੇ ਉੱਤੇ ਇਕੱਠੇ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਕਾਲ ਦੀ ਉਡੀਕ ਕਰ ਰਹੇ ਹੋ?
ਅੱਜ ਕਾਲ ਦੀ ਉਡੀਕ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ ਹੋਣ ਦੇ ਨਾਤੇ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜਿਹੜਾ ਇਹ ਸੰਯੁਕਤ ਕਾਲ ਜਿਹੜੀ ਮਿਲੀ ਹੈ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਜਿਹੜੀ ਮਿਲੀ ਹੈ ਸਾਨੂੰ, ਉਹਦੇ ਤੇ ਅਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਵੀ ਜਿਹੜਾ ਇਹ ਬਾਰਡਰ ਸਾਰਾ ਵਿਹਲਾ ਪਿਆ ਸੀ, ਵਿਹਲਾ ਹੋਣ ਦੇ ਕਰਕੇ ਇਹਦੇ ਤੇ ਜਿਹੜਾ ਅੱਜ ਸਾਰਾ ਡਕੌਂਦਾ ਦੇ ਹੈਗੇ, ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਸਾਰਿਆਂ ਨਾਲ। ਪਹਿਲ ਕਦਮੀ ਕਰਕੇ ਇਹਦੇ ਤੇ ਅੱਜ ਸਾਰਾ ਵੀ ਜਿਹੜੇ ਪਾਸਿਓਂ ਵੀ ਸਾਰੇ ਪਾਸਿਓਂ ਆਈ ਜਾਂਦੇ ਆ। ਬਾਕੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ, ਸੰਯੁਕਤ ਕਿਸਾਨ ਮੋਰਚਾ ਸਾਰਾ ਇੱਥੇ ਸਹਿ ਸਹਿ ਮੁਕਤਸਰ ਜ਼ਿਲ੍ਹੇ ਦਾ ਸਾਰਾ ਪਹੁੰਚੂਗਾ।
ਬੇਸ਼ੱਕ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਮੁਕਾਬਲਾ ਕਰਨ ਦੀ ਯਤਨ ਕਰ ਰਹੀਆਂ ਹੈਗੀਆਂ। ਸਾਡੇ ਨਾਲ ਹਰਿਆਣੇ ਦੇ ਵੀ ਆਗੂ ਮੌਜੂਦ ਹੈ, ਕਿਉਂਕਿ ਪੂਰੇ ਭਾਰਤ ਦੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਹਰਿਆਣੇ ਤੋਂ ਜਥੇਬੰਦੀਆਂ ਦੇ ਇੱਕ ਆਗੂ ਪਹੁੰਚੇ ਹੈਗੇ, ਉਹਨਾਂ ਵੀ ਗੱਲਬਾਤ ਕਰ ਰਹੇ ਨੇ ਕਿ ਹਰਿਆਣੇ ਵਿੱਚ ਬੇਸ਼ੱਕ ਜਿਹੜਾ ਹੈਗਾ ਹਰਿਆਣੇ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ, ਪਰ ਜਿਹੜਾ ਹੈਗਾ ਹਰਿਆਣੇ ਦੀ ਜਥੇਬੰਦੀਆਂ Punjab ਨਾਲ ਮਿਲੀਆਂ ਹੋਈਆਂ ਹੈਗੀਆਂ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
देखिए, कोई एक संगठन का, कोई एक जत्थेबंदी का सवाल नहीं है। जिस प्रकार पूर्व का किसान आंदोलन हुआ और पाँच सौ से अधिक किसान संगठन मिलकर के जो संयुक्त किसान मोर्चे का हमने गठन किया था, उस आंदोलन में साढ़े सात सौ से अधिक किसानों की शहादत और एक वर्ष के संघर्ष के परिणाम स्वरूप केंद्र सरकार ने तीन काले कृषि कानून भी वापस लिए थे। उस समय देश के किसान से ये मोदी जी ने वादा किया था कि तीनों कानूनों की वापसी के साथ साथ चाहे वो संपूर्ण कर्जा मुक्ति की बात हो, चाहे वो सी टू प्लस फिफ्टी फार्मूले से किसान को एम एस पी देने की बात हो, सरकार ने एक कमेटी का गठन करके और ये आश्वासन किसानों को किया था, तमाम किसान संगठनों को, कि आपके मांग और मुद्दों को लेकर।